ਮੇਰਾ ਨਾਮ ਸੁਖਵਿੰਦਰ ਕੌਰ ਹੈ, ਡਾਟਰ ਆਫ ਸਿੰਗਾਰਾ ਸਿੰਘ, ਔਰ ਮੈਂ ਇੱਕ ਸਟਾਫ ਨਰਸ ਹਾਂ। ਔਰ ਜੋ ਮੇਰੀ ਨਰਸਿੰਗ ਦੀ ਸਟੱਡੀ ਹੈ, ਉਹ ਵੀਹ ਦੇ ਵਿੱਚ ਕੰਪਲੀਟ ਹੋ ਗਈ ਸੀ। ਔਰ ਕੰਪਲੀਟ ਹੋਣ ਤੋਂ ਬਾਅਦ ਸਟੱਡੀ ਤਾਂ ਮੇਰੇ ਕਾਲਜ ਡਾਕੂਮੈਂਟਸ ਨਹੀਂ ਸੀ ਦੇ ਰਿਹਾ, ਮੇਰੀ ਐਕਸਟਰਾ ਫੀਸ ਕੱਟ ਰਿਹਾ ਸੀ, I think ਇੱਕ ਲੱਖ ਸੱਤਰ ਦੇ ਨੀਅਰ ਕੱਟ ਰਿਹਾ ਸੀ। ਔਰ ਇਹ ਫੀਸ ਕੱਢਣ ਤੋਂ ਬਾਅਦ ਜੋ ਮੇਰਾ ਇਹ ਮਾਮਲਾ ਵਾ, ਉਹ ਮੈਂ ਐਮਐਲਏ ਸਾਹਿਬ ਔਰ ਵੈਲਫੇਅਰ ਆਫੀਸਰ ਔਰ ਕਾਫੀ ਮਤਲਬ ਜਿਹੜੇ ਹੈਗੇ ਆ ਸਰਕਾਰੀ ਅਦਾਰੇ ਦੇ ਉੱਪਰ ਲੱਗੇ ਹੋਏ ਪਰਸਨ ਨੇ, ਉਹਨਾਂ ਦੇ ਕੋਲੇ ਆਪਣਾ ਮਾਮਲਾ ਲੈ ਕੇ ਗਈ। ਤਾਂ ਉਹਨਾਂ ਦੇ ਕੋਲ ਲੈ ਕੇ ਗਈ ਤਾਂ ਫਿਰ ਵੀ ਮੇਰੇ ਡਾਕੂਮੈਂਟਸ ਨਹੀਂਗੇ ਜੋ ਉਹ ਨਹੀਂ ਸੀ ਮਿਲ ਪਾਏ। ਔਰ ਉਸ ਤੋਂ ਬਾਅਦ ਮੇਰੇ ਪਿੰਡ ਦੇ ਵਿੱਚ ਪਾਜੀ ਰਹਿੰਦੇ ਆ, ਤਾਂ ਉਹਨਾਂ ਨੇ ਮੈਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਨਾਲ ਮਿਲਾਇਆ। ਔਰ ਮਿਲਾਉਣ ਤੋਂ ਬਾਅਦ ਮੈਂ ਆਪਣੀ ਸਾਰੀ ਗੱਲ ਸਾਂਝੀ ਕੀਤੀ ਉਹਨਾਂ ਨਾਲ। ਔਰ ਇਹ ਜਥੇਬੰਦੀ ਇੰਨੀ ਵਧੀਆ ਜਥੇਬੰਦੀ ਹੈ, ਹੱਕ ਸੱਚ ਔਰ ਮਜ਼ਦੂਰ ਦੇ ਨਾਲ ਖੜਨ ਵਾਲੀ ਜਥੇਬੰਦੀ ਹੈ। ਔਰ ਇਹਨਾਂ ਨੂੰ ਇਹ ਵੀ ਪਤਾ ਸੀਗਾ ਕਿ ਮੈਂ ਇੱਕ ਮਜ਼ਦੂਰ ਦੀ ਬੇਟੀ ਹਾਂ, ਜਾਂ ਅਸੀਂ ਇੰਨਾ ਐਫਰਟ ਮਤਲਬ ਅਫੋਰਡਸ ਨਹੀਂ ਸੀ ਕਰ ਸਕਦੇ ਜੋ ਫੀਸ ਹੈ। ਤਾਂ ਇਹਨਾਂ ਨੇ ਸਾਡੀ ਇੰਨੀ ਵਧੀਆ ਹੈਲਪ ਕੀਤੀ ਕਿ ਮੇਰੇ ਜਿਹੜੇ ਡਾਕੂਮੈਂਟ ਸੀਗੇ, ਉਹ ਤਿੰਨ ਮੰਥ ਦੇ ਵਿੱਚ ਵਿੱਚ, ਤਿੰਨ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਮੈਨੂੰ ਦਵਾ ਕੇ ਦਿੱਤੇ, ਬਿਨਾਂ ਕਿਸੇ ਫੀਸ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਔਰ ਉਸ ਤੋਂ ਬਾਅਦ ਮੈਂ ਇਸ ਜਥੇਬੰਦੀ ਨੂੰ ਬਹੁਤ ਨੇੜੇ ਹੋ ਕੇ ਦੇਖਿਆ, ਕਿਉਂਕਿ ਇਹ ਜਥੇਬੰਦੀ ਹੈ ਜੋ ਮਜਬੂਰ ਤੇ ਮਜ਼ਦੂਰ ਦੋਨਾਂ ਔਰ ਬਹੁਤ ਮਤਲਬ ਇਦਾਂ ਦੀ ਜਥੇਬੰਦੀ ਹੈ ਜੋ ਦਿਲ ਦੇ ਵਿੱਚ ਇਦਾਂ ਨਹੀਂ ਰੱਖਦੀ ਕਿ ਮੈਂ ਇਹ ਪਰਸਨ ਆ ਜਾਤ ਦਾ, ਇਹ ਪਰਸਨ ਇਦਾਂ ਦਾ ਵਾ, ਇਹ ਇਦਾਂ ਦੀ ਜਾਤ ਦਾ ਵਾ, ਇਹਨਾਂ ਦਾ ਏਰੀਆ, ਇਹ ਕੁਝ ਵੀ ਨਹੀਂ ਹੈ ਇਦਾਂ ਦਾ। ਔਰ ਨਾ ਹੀ ਕੋਈ ਜੱਟਵਾਦ ਇਦਾਂ ਦਾ ਕੁਝ ਵੀ ਹੈ। ਤਾਂ ਪਿਛਲੇ ਕੁਝ ਦਿਨਾਂ ਤੋਂ ਮਨਜੀਤ ਸਿੰਘ ਘੜਾਚੂ ਜੀ ਤੇ ਜੋ ਬਲੇਮ ਲੱਗ ਰਹੇ ਨੇ, ਉਹ ਬਹੁਤ ਗਲਤ ਬਲੇਮ ਨੇ, ਤੇ ਅਸੀਂ ਜੋ ਇਹ ਬਲੇਮ ਲੱਗ ਰਿਹਾ ਉਹਨਾਂ ਦੇ ਬਿਲਕੁਲ ਖਿਲਾਫ ਹਾਂ ਤੇ ਤੁਹਾਨੂੰ ਲਗਾਣੇ ਵੀ ਨਹੀਂ ਚਾਹੀਦੇ। ਔਰ ਸਿਆਸੀ ਪਾਰਟੀਆਂ ਦਾ ਕੰਮ ਹੀ ਅੱਜ ਕੱਲ੍ਹ ਇਹ ਆ ਕਿ ਭੜਕਾਊਬਾਜ਼ੀ। ਔਰ ਪਲੀਜ਼ ਤੁਸੀਂ ਇਦਾਂ ਦੀਆਂ ਭੜਕਾਊਬਾਜ਼ੀਆਂ ਦੇ ਵਿੱਚ ਨਾ ਆਓ ਤੇ ਹੱਕ ਸੱਚ ਦੇ ਮਜਬੂਰ ਮਜ਼ਦੂਰ ਦੇ ਨਾਲ ਖੜਨ ਦੀ ਕੋਸ਼ਿਸ਼ ਕਰੋ। Thank you.